ਹਾਂ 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 ਸਾਲਿਆ, ਆ ਪਈ ਹੈ ਕੁਰਸੀ, ਠੀਕ ਹੈ, ਆ ਪਈ ਹੈ ਕੁਰਸੀ, ਉਹ ਪਿਆ ਮੰਜਾ। ਇੱਥੇ ਕਾਹਦੇ ਬਹਿਣਾ ਹੁੰਦਾ ਹੋ? ਇੱਥੇ ਕਾਹਦੇ ਬਹਿਣਾ ਹੁੰਦਾ?
ਹਵਾ ਦੀਆਂ।
ਹਵਾ ਆਉਂਦੀ ਹੈ ਸਾਲਿਆ, ਪੱਖਾ ਲਾ ਲਾ। ਲਓ ਵੀ, ਬਲੌਗ ਦੀ ਕਰਦੇ ਆ ਸਟਾਰਟਿੰਗ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਲੈ ਬਈ, ਪਿਸਤਲ ਲਿਆਂਦਾ ਆਪਣੇ ਨਵਾਂ। ਇਹ ਓਏ ਆ ਕੀ ਕਰ ਗਿਆ ਇਹ? ਆ ਹਾ ਹਾ ਹਾ। ਤੇ ਟੋਕਰੀਆਂ ਟੋਕਰੀਆਂ ਲਾਉਣੀਆਂ ਅੱਜ, ਕਿਉਂ ਜੱਸੇ? ਲਿਆ ਓਏ, ਕੱਢ ਜਿੰਨੇ ਪੈਸੇ ਹੈਗੇ ਨੇ ਤੇਰੇ ਕੋਲ।
ਮੇਰੇ ਕੋਲ ਤਾਂ ਨਹੀਂ।
ਪਸਤਾ ਭੈੜਾ ਹੋਇਆ, ਬੋਲਦਾ ਮੂਰੇ ਮੂਰੇ ਬੋਲਦਾ, ਸਾਲੇ ਦੇ ਚਿੱਤੜਾਂ 'ਚ ਗੋਲੀ ਮਾਰੂੰ। ਤੇ ਆਪਾਂ ਟੋਕਰੀਆਂ ਵੀ ਲਾਉਣੀਆਂ ਅੱਜ, ਠੀਕ ਹੈ।
ਹਾਂ ਜੀ, ਲਾਉਣੀ ਜੀ।
ਇੱਕ ਹੋਰ ਫੈਰ ਖੁਸ਼ੀ 'ਚ ਇਹ ਲੈ ਆਹ ਕੀ ਚੱਕਰ ਆ ਯਾਰ, ਇਹਦਾ ਮੁੱਕ ਗਿਆ ਨਾ।
ਮੁੱਕ ਗਈ ਨਾ, ਪਾ ਦਿੰਦੇ ਆਪਾਂ।
ਨਹੀਂ, ਕਿੰਨੇ ਕਰੇ ਨੇ ਹੋਰ?
ਹੈਗੇ ਤਿੰਨ ਚਾਰ ਬੱਤੇ ਹੋਰ।
ਰਹਿਣ ਦੇ ਤੂੰ, ਆ ਫੜ ਫਿਰ ਇਹਨੂੰ ਲੋਡ ਕਰ ਲੈ ਇਹਨੇ, ਚੱਲਦੇ ਆ ਫਿਰ ਕਿਤੇ ਕਬਜ਼ਾ ਕੁਬਜ਼ਾ ਲੈਣ, ਠੀਕ ਹੈ। ਚਲੋ ਬਾਈ, ਪਹਿਲਾਂ ਰੋਟੀ ਪਾਣੀ ਖਾ ਲਈਏ, ਫੇਰ ਜਾਂਦੇ ਆ ਕਬੂਤਰਾਂ ਕੋਲ। ਰੋਟੀ ਪਾਣੀ ਖਾ ਕੇ ਬਾਈ ਆ ਗਏ ਕਬੂਤਰਾਂ ਕੋਲ। ਭਾਂਡੇ ਟਿੰਡੇ ਬਾਹਰ ਕੱਢੇ ਪਏ ਆ ਇਹਨਾਂ ਦੇ। ਕਬੂਤਰ ਉੱਡਦੇ ਨੇ।
ਹਾਂ ਜੀ।
ਇਹ ਦੂਜਾ ਵਲੌਗ ਸ਼ੁਰੂ ਕਰ ਲਿਆ ਹੁਣ ਆਪਾਂ ਨੇ। ਉਹ ਲੈ ਆਹ ਦੇਖ ਕਿਵੇਂ ਟੋਕਰੀ 'ਚ ਬੈਠਾ, ਦੇਖ।
ਅੰਡਾ ਧਰ ਲਿਆ ਇਹਨੇ।
ਬਚਾ।
ਬੱਚੇ ਨੇ ਅੰਡਾ ਧਰ ਲਿਆ।
ਹਾਂ, ਕਿੱਥੇ ਉੱਡਦੇ ਨੇ? ਇੱਧਰ ਛਾਵਾਂ 'ਚ ਹੋ ਕੇ ਦੇਖਣਗੇ ਸਾਲੇ। ਆਹ ਤਾਂ ਜਾਲ 'ਚ ਆ ਫਿਰਦੇ ਨੇ, ਆਹ ਡੰਡੇ ਟੌਰੀ ਵਾਲਾ ਆ ਫਿਰਦਾ, ਉਹ ਜਾਂਦਾ। ਬਾਕੀ ਵੀ ਇੱਥੇ ਹੀ ਫਿਰਦੇ ਹੋਣੇ ਕਿਤੇ। ਚੱਲ ਉਹਨਾਂ ਨੂੰ ਪਹਿਲਾਂ ਉਹ ਕਰ, ਪਾਣੀ ਪੂਣੀ ਚੇਂਜ ਇਹਨਾਂ ਦਾ। ਠੱਲਾਂ ਵੀ ਪਾਉਣੀਆਂ ਅੱਜ ਬੱਚਿਆਂ ਦੇ।
ਇੱਕ ਦੇ ਹੀ ਪਾਊ ਜੀ।
ਕਿਉਂ?
ਦੂਏ ਦਾ ਡੱਕੇ ਬਹੁਤ ਨੇ ਪਏ।
ਦਾਣੇ ਤਾਂ ਪਏ ਨੇ ਇਹਨਾਂ ਦੇ,
ਡੱਕੇ ਵਾਲੇ ਨਹੀਂ ਉਹਦੇ ਪਏ।
ਦਾਣੇ ਪਏ ਨੇ, ਪਾਣੀ ਚੇਂਜ ਕਰ ਦੇ। ਆ ਜੋੜਾ ਇੱਥੇ ਹੀ ਬੈਠਾ ਰਹਿੰਦਾ, ਲੈ ਸਾਲੇ ਉਹ ਥੱਲੇ ਆਂਡੇ ਧਰ ਲਓ ਤੁਸੀਂ। ਮੈਂ ਇਧਰੋਂ ਡਰਾਉਣਾ ਇਹਨਾਂ ਨੂੰ। ਚੱਲ ਗਏ ਥੱਲੇ।
ਹਾਂ ਜੀ।
ਉਹ ਲੈ ਹੁਣ ਉਹ ਤੇ ਚੜਨ ਲੱਗ ਗਿਆ। ਕਿਆ ਸਾਲੇ ਬਾਜੇ ਜੇ। ਇਹਦੀ ਵੀ ਸਫਾਈ ਕਰਨੀ ਇਸੇ ਗੁੱਡੇ ਦੀ ਵੀਰੇ। ਲਓ ਦੇ ਕਬੂਤਰ ਦੇਖਦਾ ਸੀ ਜਿਵੇਂ ਸਾਲੇ ਨੂੰ ਤੀਵੀਂ ਹੁੰਦਾ ਵੀ ਛੇੜਤੀ, ਐਂ ਭੱਜਦਾ ਉੱਪਰ ਨੂੰ ਦੇਖ ਕੇ ਬੰਦਿਆਂ ਨੂੰ। ਕਬੂਤਰ ਕਿਤੇ ਨਹੀਂ ਨਿਗਾਹ ਵੱਜ ਰਹੀ। ਹਾਂ, ਟਾਂਗੀ ਤੇ ਬੈਠਾ ਜੱਸੇ, ਇੱਕ ਤਾਂ ਦੋ ਤਿੰਨ ਬੈਠੇ ਨੇ, ਇੱਕ ਇਹ ਤੇ ਇੱਕ ਉਹ ਦੇਖੋ, ਤੇ ਉਹ ਡੰਡੇ ਟੌਰੀ ਵਾਲਾ ਉੜਦਾ, ਦੇਖ ਲੈ ਹੈ ਸੁਰਖਾ।
ਹਾਂ ਜੀ। ਸੁਰਖਾ ਵੀ ਉੜਦਾ ਹੋਊ ਮੇਰੇ ਹਿਸਾਬ ਨਾਲ।
ਦੇਖ ਲੈਂਦੇ ਚੱਲ ਬਾਅਦ ਚ।
Okay report.
ਹਾਂ।
ਚੱਲ ਇਹਨਾਂ ਦਾ ਕੰਮ ਨਿਬੜ ਗਿਆ। ਬਾਅਦ ਚੋਂ ਸ਼- ਦੁਪਹਿਰ ਨੂੰ ਸਰੋਂ ਪਾ ਦਾਂਗੇ ਇਹਨਾਂ ਨੂੰ ਕੱਲੀ। ਓਕੇ ਆ। ਨੂਰੀ ਆ, ਅੱਜ ਦੇਖਿਆ ਨੂਰੀ ਨੇ ਇੱਧਰ ਨੂੰ।
ਹਾਂ, ਉਹਦਾ ਕੱਚ ਚੱਲ ਰਹਾ।
ਹਾਂ, ਕੱਚ ਝੱਲਰ ਵਾਲਾ ਆ ਜਾਂਦਾ। ਉੜਦੇ ਨੇ। ਚੱਲ ਉਹਦਾ ਪਾਣੀ ਚੇਂਜ ਕਰ। ਬਾਈ ਜੱਸਾ ਗਿਆ ਟੈਰਾਮਾਈਸਿਨ ਦੀਆਂ ਗੋਲੀਆਂ ਚੱਕਣ ਤੇ ਟੈਟਰਾਸਾਈਕਲਿਨ ਪਾਊਡਰ ਚੱਕਣ। ਮੈਂ ਇਹਨੇ ਟਰੇਆਂ ਸਾਫ਼ ਕਰਕੇ ਨਾ ਦਾਣੇ ਪਾ ਦਾਂ ਇਹਨਾਂ 'ਚ, ਤੇ ਫਿਰ ਇਹ 'ਚ ਪਾਊਡਰ ਪਾ ਦਾਂਗੇ ਤੇ ਕਬੂਤਰਾਂ ਨੂੰ ਦਵਾਈ ਦੇ ਦਾਂਗੇ। ਜਿਵੇਂ ਉਹ ਕਬੂਤਰੀ ਬੱਚਿਆਂ ਵਾਲੀ ਬੈਠੀ ਹੈ ਡਾਊਨ ਜੀ, ਉਹਨਾਂ ਨੂੰ ਦਵਾਈ ਦੇ ਦਈਏ। ਪਹਿਲਾਂ ਮੈਂ ਪਾ ਲਵਾਂ ਦਾਣੇ। ਦੋਏ ਟਰੇਆਂ ਤਿਆਰ ਕਰਤੀਆਂ ਬਾਈ, ਤੇ ਟੈਟਰਾਸਾਈਕਲਿਨ ਪਾ ਦਈਏ ਆਪਾਂ ਇਹਨਾਂ ਨੂੰ। ਚੱਲ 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 ਚੱਲ, ਬਸ ਓਕੇ ਹੈ। ਇਹਨੂੰ ਇੱਥੇ ਰੱਖ ਦਿੰਦਾ ਇੱਕ ਮਿੰਟ, ਤੇ ਪਾਣੀ ਅੰਦਰ ਰੱਖ ਕੇ ਪਾ ਦੀ ਹੈ ਨਾ, ਘੁਲ ਜਾਊਗਾ। ਤੇ ਇੱਕ ਆ ਬਚੇ ਨੂੰ ਤੇ ਇੱਕ ਆ ਕਬੂਤਰੀ ਨੂੰ, ਇਹਨਾਂ ਨੂੰ ਗੋਲੀ ਦੇ ਦਈਏ। ਛੇ ਸੱਤ ਕਬੂਤਰਾਂ ਨੂੰ ਦਵਾਈ ਦੇਣੇ ਵਾਲੀ ਦੀ ਦੇਤੀ। ਜੱਸੇ ਪਾਣੀ ਧਰ, ਟਰੇਆਂ ਧਰ। ਤੇ ਆ ਬੱਚਾ ਚੈੱਕ ਕਰ ਲਈਏ ਬਈ ਵੀ ਸੈੱਟ ਹੈ ਵਿਚਾਰਾ ਕਿ ਨਹੀਂ। ਮਰ ਗਿਆ? ਹਾਂ, ਮਰ ਗਿਆ ਬਈ ਬਾਈ ਬੱਚਾ। ਥੋੜਾ ਜਿਹਾ ਤੜਫਦਾ ਜਿਹਾ ਹੈ। ਆਹ ਦੇਖੋ, ਇਹਨੂੰ ਨਾ ਕਬੂਤਰਾਂ ਨੇ ਦੈੜਿਆ। ਆਹ ਦੇਖੋ, ਬਹੁਤ ਵਧੀਆ ਨੀਲਾ ਤਾਂ ਬੱਚਾ ਓਏ,
ਹਾਂ, ਇਹ ਨੀਲਾ ਸਹੀ।
ਪਰ ਹਲੇ ਥੋੜਾ ਜਿਹਾ ਰਿੜਕਦਾ ਹੈ। ਦੇਖ ਲੈਂਦੇ ਆ, ਕਈ ਵਾਰ ਸੈੱਟ ਹੋ ਜਾਂਦਾ ਹੁੰਦਾ। ਆਹ ਬੱਚੇ ਦਾ ਸੈੱਟ ਨੇ।
ਪਾਣੀ ਦੇ ਕੇ ਦੇਖ ਲੈ ਬਈ ਮਾੜਾ ਮੋਟਾ।
ਪਾਣੀ ਨਹੀਂ ਲੰਘਣਾ ਉਹਦੇ, ਗਰਦਨ ਤਾਂ ਮੁੜੀ ਪਈ ਆ ਵਿਚਾਰੇ ਦੀ। ਉਹ ਬੱਚੇ ਵੀ ਕਾਇਮ ਨੇ ਦੋਏ। ਉਹ ਯਾਰ ਆ ਦੇ ਏਕਣ ਦੇੜੀ ਜਾਂਦੇ ਨੇ ਕਬੂਤਰ। ਆ ਹੁਣ ਕਿਹੜੀ ਮਿਲ ਗਈ ਇਹਦੇ ਨਾਲ? ਇਹਦੇ ਨਾਲ ਮਿਲ ਗਈ, ਡੱਬੇ ਨਾਲ ਆ।
ਵੀ ਨਹੀਂ।
ਉਈਓ ਭਜਾਈ ਫਿਰੀ ਜਾਂਦਾ ਇਹਨੂੰ ਹਨਾ। ਆ ਡੱਬਾ ਬੱਚਾ ਵੀ ਉੱਪਰ ਲੈ ਜਾਣਾ। ਹੁਣ ਜੋੜੇ ਬਾਈ ਪੱਟ ਦੇਣੇ ਨੇ, ਬਸ ਦੇ ਦੇਣੇ ਨੇ ਹੁਣ ਅੱਧੇ ਜੋੜੇ ਜਿੱਥੋਂ ਆਏ ਹੋਏ ਨੇ। ਕਿਆ ਉਈਓ ਯਾਰ, ਫਾਇਦਾ ਨਹੀਂ ਹੈਗਾ ਕੋਈ, ਐਨਿਆਂ ਨੂੰ ਸਾਂਭਣਾ ਬਹੁਤ ਔਖਾ ਬਾਈ। ਲੈ ਵੀ ਰੱਖ ਦੇ। ਟਰੇਆਂ ਟਰੂਆਂ ਤਾਂ ਰੈਡੀ ਤੀਆਂ ਆਪਣੀਆਂ, ਤੇ ਕਬੂਤਰ ਉੱਡ ਰਹੇ ਨੇ, ਬਾਕੀ ਸ਼ਾਮ ਨੂੰ ਉਡਾਉਣੇ ਨੇ ਕੁਛ, ਤੇ ਬੱਚੇ ਹਲੇ ਜਾਲ 'ਚ ਬਿਠਾਏ ਹੋਏ ਨੇ। ਓਕੇ ਰਿਪੋਰਟ ਹੈ, ਚੁਗੀ ਜਾਣਗੇ ਹੁਣ। ਲੈ ਆ ਲੈ, ਉਹ ਟਿਕਾਣੇ ਰੱਖਣਾ ਇਹਨੂੰ। ਠੀਕ ਹੈ, ਦੋਏ ਖੁੱਡਿਆਂ ਦਾ ਕੰਮ ਨਿਬੜ ਗਿਆ। ਓਕੇ ਆ ਰਿਪੋਰਟ ਬਾਈ। ਬਾਈ ਮੈਨੂੰ ਲੱਗਦਾ ਨਹੀਂ ਮੌਸਮ ਵੀ ਆਪਾਂ ਨੂੰ ਕੋਈ ਕੰਮ ਕਰਨ ਦਊਗਾ, ਕਿਉਂਕਿ ਕਬੂਤਰ ਡਾਉਣੇ ਦੇ ਉੱਪਰ। ਮੌਸਮ ਦੇਖੋ, ਬੱਦਲ, ਮੀਂਹ ਥੋੜਾ ਜਿਹਾ ਤਾਂ ਪੈ ਲਿਆ। ਤੇ ਆਹ ਦੇਖੋ ਟੋਕਰੀਆਂ 'ਚ ਵੀ ਪਿਆ ਹੋਇਆ ਮੀਂਹ, ਆਹ ਦੇਖੋ। ਤੇ ਭਾਊ ਹਲੇ ਤੱਕ ਆਇਆ ਨਹੀਂ ਸਰੀਏ ਜੇ ਲੈ ਕੇ, ਕਿਉਂਕਿ ਟੋਕਰੀਆਂ ਲਾ ਦਿੰਨੇ ਆਪਾਂ। ਤੇ ਆ ਫੇਰ ਚਾਰ ਮੋਹਰਾਂ ਵਾਲਾ ਆ ਗਿਆ ਕਬੂਤਰ, ਲੈ ਆ ਬੈਠਾ।
ਇਹ ਹੁਣ ਕਿਸੇ ਨੂੰ ਦੇਣਾ ਹੀ ਪੈਣਾ। ਦੇਖੋ ਮੀਂਹ 'ਚ ਉੜਦੇ ਫਿਰਦੇ ਨੇ ਕਬੂਤਰ ਆ, ਉਹ ਦੇਖੋ ਆਪਣੇ ਵਾਲੇ ਤਾਂ ਨਹੀਂ ਹਲੇ, ਪਰ ਜੱਸੇ ਨੇ ਬੰਦ ਤਾਂ ਕਰਤੇ ਦੇ। ਖੜ ਜੋ, ਮੈਨੂੰ ਲੱਗਦਾ ਡੰਡੇ ਟੌਰੀ ਵਾਲਾ ਯਾਰ ਹੈ ਆ ਫਿਰਦੇ। ਹਾਂ ਤਿੰਨੇ, ਦੋ ਦੋ ਤੁਹਾਨੂੰ ਹੋਰ ਦਿਖਾਵਾਂ। ਉਹ ਦੇਖ, ਜੇ ਦਿਖਦੇ ਹੋਣ। ਖੜ ਜੋ ਯਾਰ, ਬਲਰ ਹੋ ਗਿਆ। ਉਹ ਦੇਖੋ, ਉਹ ਦੇਖੋ। ਮੌਸਮ ਬਹੁਤ ਗੜਬੜ ਹੋ ਗਿਆ। ਮੈਂ ਜਾਣਾ ਉੱਪਰ ਤੇ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਕਰ ਦਿੰਨੇ ਆ। ਚਲੋ ਵੀ ਚਲੋ ਅੰਦਰ, ਚੱਲ ਅੰਦਰ ਚੱਲ ਗੁਲਾਬੀ, ਚਲੋ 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 ਚਲੋ। ਹੁਣ ਮੀਂਹ 'ਚ ਨਾ ਬੈਠੇ ਰਹੋ। ਬੱਚਾ ਤਾਂ ਮਰ ਗਿਆ ਬਾਈ, ਉਹ ਦੇਖੋ ਜਿਹੜਾ ਮੈਂ ਇੱਟ ਤੇ ਰੱਖਿਆ ਤਾਂ ਮਰ ਗਿਆ ਉਹਦੇ। ਪਤਾ ਨਹੀਂ ਕੀ ਫਲਟ ਪਿਆ ਯਾਰ, ਪਤਾ ਨਹੀਂ ਕੀ ਨਹੀਂ। ਆਹ ਸੈੱਟ ਆ, ਦੇਖ ਲਓ ਜਿਹਨੂੰ ਦਵਾਈ ਦਿੱਤੀ ਸੀ ਸਵੇਰੇ, ਇਹ ਸੈੱਟ ਨੇ ਐਨ। ਤੇ ਚਲੋ ਦੇਖਦੇ ਆ ਹੁਣ ਜੇ ਮੌਸਮ ਜਿਹਾ ਠੀਕ ਰਿਹਾ ਫਿਰ ਆਪਾਂ ਉੱਪਰ ਚੱਲਦੇ ਆਂ। ਵੈਸੇ ਟਾਂਗੀਆਂ ਲਾਈਆਂ ਹੋਈਆਂ, ਜੱਸੇ ਨੂੰ ਮੈਂ ਕਹਿਣਾ ਅੰਦਰ ਕਰੇ ਆਊਗਾ, ਉਹ ਤੋਂ ਬਾਅਦ ਦੇਖਦੇ ਹਾਂ। ਚਲੋ ਆਹ ਟੋਕਰੀਆਂ ਵੀ ਧੋਤੀਆਂ ਪਈਆਂ, ਇਹ ਵੀ ਲਾਉਣੀਆਂ ਹਲੇ। ਮੇਨ ਤਾਂ ਆਹ ਲਾਉਣੀਆਂ ਨੇ ਯਾਰ, ਕਿਉਂਕਿ ਹੁਣ ਆਂਡੇ ਦੁਬਾਰਾ ਧਰਨਗੇ, ਕੁਛ ਜੋੜੇ ਦੇਣੇ ਆਪਾਂ। ਚਲੋ ਕੋਈ ਨਹੀਂ, ਮੌਸਮ ਦੇਖਦੇ ਆ ਪਹਿਲਾਂ। ਪਹਿਲਾਂ ਗੁਰੀ ਦੇ ਦਵਾਈ ਲਾ ਦਈਏ ਬਾਈ। ਆ ਰਾਤ ਇਹਨੇ ਗੋਡੇ ਗਿੱਟੇ ਛਲਾਏ ਨੇ ਬੋਲਟ ਤੋਂ ਗਿਰ ਕੇ, ਜਾਂ ਗਰਾਊਂਡ 'ਚੋਂ ਆਏ ਆ ਰਾਤ ਨੂੰ। ਤੇ ਸਟਾਰ ਕਬੂਤਰਬਾਜ਼ ਗੇਲਾ ਭੈਣੀ ਜੀ ਵੀ ਪਹੁੰਚ ਚੁੱਕੇ ਨੇ। ਹਾਂ ਲਿਆ ਲਾਈਏ ਫਿਰ। ਦੇਖੀ ਤਾਂ ਲੜਦਾ ਤਾਂ ਨਹੀਂ, ਦੱਸ ਪਹਿਲਾਂ। ਇਹ ਤਾਂ ਨਹੀਂ ਲੜਿਆ, ਇਹ ਨਹੀਂ ਲੜਦਾ ਹੈਗਾ। ਚਲੋ ਲਾ ਦਈਏ ਭਾਈ।
ਪਹੁੰਚ ਗਏ ਹੁਣ ਆਪਾਂ ਕੋਠੇ ਤੇ ਕਬੂਤਰਾਂ ਕੋਲ ਦਾਣੇ ਪਾਉਣ। ਦਾਣੇ ਵੀ ਥੱਲੋਂ ਲੈ ਕੇ ਆਂਦੇ ਨੇ ਮੁੱਕੇ ਹੋਏ। ਤੇ ਮੌਸਮ ਦੇਖੋ ਤੁਸੀਂ, ਪੱਤਲੇ ਪੱਤਲ ਆ ਬੱਦਲ। ਜੇ ਮੀਂਹ ਉੜਿਆ ਨਾ, ਮੀਂਹ ਹੋ ਗਿਆ ਹੋ ਗਿਆ ਤਾਂ ਮੀਂਹ ਵੀ ਬਹੁਤ ਪਿਆ ਪਹਿਲਾਂ, ਕਬੂਤਰ ਫਿਰਦੇ ਨੇ ਤੇ ਬੱਦਲ ਮੀਂਹ ਵੀ ਖਾਸਾ ਪਿਆ ਪਹਿਲਾਂ। ਦੇਖੋ ਫਿਰ ਚੈੱਕ ਕਰੋ ਮੌਸਮ। ਔਰ ਕਬੂਤਰ ਲੜਨ ਲੱਗੇ ਹੋਏ ਨੇ। ਅੜ ਜੋ, ਦਾਣੇ ਪਾ ਦਈਏ ਪਹਿਲਾਂ ਤਾਂ, ਬਾਹਰ ਵੀ ਨਾ ਨਿਕਲ ਜਾਊ ਕੋਈ। ਕੁੰਡਾ ਲਾ ਲਈ। ਥੱਲੇ ਦਾ ਗੰਦ ਵਾਲਾ ਯਾਰ, ਟਰੇਆਂ 'ਚ ਪਾ ਦਿੰਦੇ ਇੱਕ ਮੈਂ ਟਰੇਆਂ ਚੱਕਾਂ ਅੰਦਰ। ਆਪਣੀਆਂ ਟਰੇਆਂ ਹੈਗੀਆਂ ਛੋਟੀਆਂ, ਟਰੇਆਂ 'ਚ ਪਾਉਣ ਨਾਲੋਂ ਤਾਂ ਸਾਫ਼ ਹੀ ਕਰ ਦਿੰਦੇ ਉਨੀ ਕੁ ਜਗ੍ਹਾ। ਰੜਕਾ ਚੱਕ ਲਿਆ ਮੈਂ ਬਿੱਠਾਂ ਹੀ ਇੱਧਰ ਨੂੰ ਕੱਢ ਦਿੰਦੇ, ਬਾਹਰ ਕੱਢ ਦਾਂਗੇ ਫਿਰ।
ਆ ਦੇਖੋ ਕਿੰਨਾ ਗੰਦ ਮੰਦ ਬੈਠਾ। ਮੈਂ ਸਾ ਕਰਦਾ ਮੈਂ ਸਾਫ ਤੁਹਾਨੂੰ ਦਿਖਾਉਣਾ ਫਿਰ। ਕਰਕੇ ਸਾਫ ਸਫਾਈ ਦਾਣਾ ਹੀ ਪਾਤਾ ਤੇ ਪਾਣੀ ਵੀ ਪਾਤਾ। ਤੇ ਮੀਂਹ ਵੀ ਆ ਗਿਆ ਥੋੜਾ ਥੋੜਾ। ਬਾਹਰ ਸੁਣਦੀ ਹੋਣੀ ਤੁਹਾਨੂੰ, ਦਿਖਦਾ ਤਾਂ ਹੋਣਾ। ਉਹ ਦੇਖੋ ਪਾਣੀ 'ਚ ਪੈਂਦਾ। ਆਹੀ ਤੇਜ਼ ਹੁੰਦਾ ਹੈ ਮੀਂਹ, ਪਦ ਪਤਾ ਤੋਂ ਪਹਿਲਾਂ ਮੈਂ ਥੱਲੇ ਚੱਲ। ਓਹੋ, ਰੜਕਾ ਕੱਢਣਾ ਭੁੱਲੇ ਗਏ ਅੰਦਰ। ਛੇਤੀ ਛੇਤੀ ਚੱਕ ਦੀਏ, ਮੀਂਹ ਖਾਸਾ ਆ ਗਿਆ। ਹੁਣ ਚੱਲੀਏ ਆਪਾਂ ਥੱਲੇ ਨੂੰ, ਮੀਂਹ ਆ ਗਿਆ ਬਹੁਤ ਤੇਜ਼। ਦੇਖਦਾ ਹੁਣ ਤੁਹਾਨੂੰ।
ਲਓ ਮਿੱਤਰੋ, ਮੀਂਹ ਪੂਰਾ ਜ਼ੋਰਾਂ ਤੇ ਆ। ਜਸ਼ਨ ਇਹਦਾ ਜਨਮ ਦਿਨ, ਵਧਾਈਆਂ ਭਾਈ।
ਤੁਹਾਨੂੰ ਵੀ ਜੀ ਬਹੁਤ।
ਆਹ ਸਾਲਾ ਉਂਝੋ ਨਾਲ ਆ ਜਾਂਦਾ। ਤੇ ਚੱਲਦੇ ਆ ਹੁਣ ਆਪਾਂ ਖਮਾਣੋ ਨੂੰ, ਦੇਖੀਏ ਕਿਆ ਖਾਣ ਪੀ ਕੇ ਆਉਣਾ। ਤੇ ਚੱਲਦੇ ਆ ਕਬੂਤਰਾਂ ਦਾ ਆ ਕੇ ਦੇਖਾਂਗੇ ਹੁਣ। ਲਓ ਵੀ ਮੀਂਹ ਵੀ ਪੈ ਕੇ ਹਟ ਲਿਆ, ਸੋਹਣਾ ਪੈ ਗਿਆ। ਤੇ ਸਮਾਨ ਸਮੂਨ ਕੇਕ ਕੂਕ ਲੈ ਕੇ ਆਪਾਂ ਆ ਗਏ ਬਸ ਪਿੰਡ ਨੂੰ, ਫਿਰ ਚੱਲਦੇ ਆ ਗਰਾਊਂਡ 'ਚ ਨੂੰ। ਲਓ ਵੀ ਗਰਾਊਂਡ 'ਚੋਂ ਕੇਕ ਕੂਕ ਕੱਟ ਕੇ ਪਹੁੰਚ ਗਏ ਘਰ, ਤੇ ਬਲੌਗ ਬਣਾਉਣ ਦਾ ਉੱਥੇ ਟਾਈਮ ਨਹੀਂ ਲੱਗਿਆ। ਤੇ ਆ ਸਰੀਏ ਤਿਆਰ ਕਰ ਲਏ ਬਾਈ, ਆ ਦੇਖ ਲਓ ਤਿੱਖੇ ਵੀ ਕਰ ਲਏ, ਜਿਹੜੇ ਉਹ 'ਚ ਗੱਡ ਕੇ ਟੋਕਰੀਆਂ ਫਿੱਟ ਕਰਨੀਆਂ ਕੱਲ ਨੂੰ ਕਰਾਂਗੇ, ਠੀਕ ਹੈ। ਤੇ ਹੁਣ ਆਪਾਂ ਦਾਣਾ ਪਾਣੀ ਪਾਇਆ ਜੀ ਇਹਨਾਂ ਨੂੰ। ਪਹੁੰਚ ਕੱਟੀ ਖੁੱਲੀ ਫਿਰਦੀ ਆ ਕਿੱਥੇ ਕਰਦੇ ਬੰਦੇ ਨੂੰ ਪਹਿਲਾਂ ਹੈ ਸਾਲਿਆ ਖੁੱਡੇ 'ਚ ਕਰਨੀ ਆ ਬੰਦ। ਇਹ ਬੰਨ ਦੇ ਇਹਨੂੰ ਕਿੱਥੋਂ ਖੁੱਲ ਗਿਆ ਇਹ? ਆ ਦੇਖ ਇਧਰੋਂ, ਆ ਦੇ ਇੱਧਰ ਪਹਿਲੇ ਤੇ ਆ ਲਾਵਾਂ। ਲੈ ਬਾਈ ਓਕੇ ਆ। ਦਾਣਾ ਪਾਣੀ ਪਾਏ ਦੰਨੇ ਆ ਇੱਕ ਵਾਰੀ ਇਹਨਾਂ ਨੂੰ। ਜੈਸੇ ਟਰੇਆਂ 'ਚ ਫੇਰ ਪਾਣੀ ਪੈ ਗਿਆ ਯਾਰ, ਇੱਕ ਤਾਂ ਮੀਂਹ ਨੇ ਸੜਾ ਗੰਦ ਪਾਇਆ ਪਿਆ ਯਾਰ। ਚਲੋ ਬਾਈ ਕੱਲ੍ਹ ਨੂੰ ਮਿਲਦੇ ਆ ਹੁਣ। ਲਓ ਵੀ ਦੂਜੇ ਦਿਨ ਚ ਆ ਗਿਆ ਬਲੌਗ ਤੇ ਸਾਜਰੇ ਸਾਜਰੇ ਸਰੀਏ ਚੱਕ ਕੇ ਪਹੁੰਚ ਗਏ ਆਪਾਂ ਖੁੱਡੇ ਦੇ ਕੋਲ, ਕਿਉਂਕਿ ਟੋਕਰੀਆਂ ਫਿੱਟ ਕਰ ਦਈਏ। ਨਿਰਭੈ ਬਾਈ ਇੱਕ ਆ ਜਾ ਮਾੜਾ ਜਿਹਾ, ਸਰੀਏ ਕਰ ਦਈਏ ਯਾਰ। ਇਹਨੂੰ ਬੰਨਦੇ ਹਲੇ, ਉਹਨੂੰ ਬਾਅਦ ਚ ਬੰਨਦਾਂਗੇ, ਬਸ ਸਰੀਏ ਕੱਢਣੇ ਹੀ ਆ। ਤੇ ਚਲੋ ਬਾਈ ਗੱਡਦੇ ਆ ਸਰੀਏ, ਪਹਿਲਾਂ ਕਮੈਂਟਾਂ 'ਚ ਨਾਂ ਬੋਲ ਦਈਏ। ਲਓ ਵੀ ਇੱਕ ਮੈਚ ਰਹਿ ਗਈ ਬਸ, ਫੇਰ ਕਰਦੇ ਆ ਸਿਸਟਮ ਜਿਹਾ ਸੈੱਟ। ਤੇ ਪਹਿਲਾਂ ਕਮੈਂਟ ਬੋਲ ਦਈਏ। ਜਸਵੀਰ ਸਿੰਘ, ਸੁੱਖੀ ਸਿੰਘ, ਕਪਤਾਨ ਗੇਮਿੰਗ ਬਾਈ, ਜਸਵੰਤ ਭੁੱਲਰ, ਰੋਮੀ ਗਿੱਲ ਚੌਦਾਂ ਪਚਾਸੀ, ਬੱਬੂ ਗੁੱਜਰ ਬਾਹਠ ਸੌ, ਯੁਵਰਾਜ ਸਿੰਘ ਤੇ ਵੀਰਾ ਹੈਗਾ ਗੁਰਿੰਦਰ ਸਿੰਘ, ਗੁਰਵੀਰ ਮਾਲ, ਰਾਜਵੀਰ ਬੋਪਾ ਰਾਏ, ਬਾਈ ਤੂੰ ਆਪਣੇ ਕਬੂਤਰਾਂ 'ਚ ਫੌਜੀ ਬਲੱਡ ਐਡ ਕਰ, ਰਿਜ਼ਲਟ ਦੇਖੀ। ਧੰਨਵਾਦ ਵੀਰੇ, ਕੋਈ ਚੱਕਰ ਨਹੀਂ ਵੀਰੇ, ਕਰਦੇ ਹਾਂ ਜੇ ਕਿਤੋਂ ਹੀਲਾ ਹੋ ਗਿਆ ਹਨਾ। ਬੱਬੂ ਗਿੱਲ ਬਾਲੀ ਪਚਵੰਜਾ ਪਚਾਸੀ, ਆਕਾਸ਼ ਤਿਸਾਵਰ, ਇੱਕ ਵਾਰ ਬਾਈ ਜ਼ਰੂਰ ਪਾ ਕੇ ਦੇਖੀ ਵੀਡ। ਹਾਂਜੀ ਹਾਂ ਵੀਰੇ, ਜ਼ਰੂਰ ਜੀ। Raman Dhaliwal, Raman U S A, ਧੰਨਵਾਦ ਵੀਰੇ। ਸੁਖਜੀਤ ਸਿੰਘ, ਧੰਨਵਾਦ ਜੀ। ਲਵਪ੍ਰੀਤ ਚੌਧਰੀ, ਵੀਰ ਜੀ ਤੁਹਾਡੇ ਆਵਾ ਕਬੂਤਰ ਛੱਡਿਆ ਨਾ ਕਰੋ, ਮੈਨੂੰ ਦੇ ਦਿਆ ਕਰੋ ਪਲੀਜ਼ ਸਰਹੰਦ ਕੋਲ। ਜ਼ਰੂਰ ਵੀਰੇ ਜ਼ਰੂਰ, ਕੋਈ ਨਹੀਂ ਮੈਂ ਇਕੱਠੇ ਕਰਦਾ, ਲੈ ਜਿਓ ਵੀਰੇ। ਤੇਜਵੀਰ ਸੁੱਖ ਧੰਮੀ, ਬਾਈ ਜੀ ਪਲੀਜ਼ ਕਲਰ ਕਰੋ। ਹਾਂ ਵੀਰੇ ਕਲਰ ਕਰਨਾ ਜੀ, ਉੱਪਰ ਵੀ ਖੁੱਡਿਆਂ ਨੂੰ ਕਰਨਾ, ਥੱਲੇ ਵਾਲੇ ਨੂੰ ਵੀ ਕਰਨਾ। ਵੀਰ ਛੋਟੇ ਖੁੱਡੇ ਜੋ ਤਿੰਨ ਚਾਰ ਜੋੜੇ ਲੱਕੇ, ਹਾਂ ਲੱਕੇ ਕਬੂਤਰ ਵੀਰੇ ਲੈ ਕੇ ਆਉਣੇ ਆ ਜੀ। ਢਿੱਲੋਂ ਜੱਗੀ ਵੀਰਾ। E D G E gaming ਚੁਰਾਸੀ ਬਾਨਵੇਂ, ਬਾਈ ਕੋਈ ਨੀਲਾ ਕਬੂਤਰ ਜਾਂ ਬੱਚਾ ਦੇ ਦਿਓ ਬੱਚੇ ਕਢਾਉਣ ਨੂੰ। ਵੀਰੇ ਕੋਈ ਨਾ ਕਬੂਤਰ ਵਿਹਲਾ ਹੋ ਜਾਣਾ ਫਿਰ ਲੈ ਜਾਓ, ਮੈਂ ਤੁਹਾਨੂੰ ਦੱਸ ਦੂੰਗਾ ਜੀ ਕੀ ਹਾਲ ਹੈ ਵੀਰੇ। ਤੇ ਵੀਰੇ ਦਾ ਹੈਗਾ ਜਰਮਨ ਸਿੰਘ, ਵਧੀਆ ਵਧੀਆ ਵੀਰੇ ਤੁਸੀਂ ਦੱਸੋ। ਆਕਾਸ਼ ਤੇ ਸਾਬਰ, ਬਾਈ ਤੂੰ ਆਪਣੇ ਕਬੂਤਰਾਂ ਨੂੰ ਫੀਡ ਪਾਇਆ ਕਰ। ਹਾਂ ਹਾਂ ਵੀਰੇ ਫੀਡ ਜ਼ਰੂਰ। ਹਰਸ਼ਦੀਪ ਸਿੰਘ ਜੱਟ ਨੌ ਸੌ ਉਣਾਸੀ, ਗੁਰਜੀਵਨ ਸਿੰਘ, ਬਾਈ ਤੁਹਾਡੇ ਖੁੱਡੇ 'ਚ ਸਲਾਬ। ਵੀਰੇ ਸਲਾਬ ਦਾ ਚੱਕਰ ਪਤਾ ਕੀ ਹੈ, ਮੀਂਹ ਨਹੀਂ ਹਟਦੇ ਇੱਕ ਤਾਂ, ਇੱਕ ਜਦੋਂ ਖੁੱਡਾ ਬਣਾਇਆ ਨਾ ਉਹਨੇ ਥੱਲੇ ਸੀਮੈਂਟ ਨਹੀਂ ਪਾਇਆ ਮਿਸਤਰੀ ਨੇ, ਉਹ ਕਰਨੀ ਹੈ ਸੈਟਿੰਗ, ਫਰਸ਼ ਲਾਉਣਾ ਵੀਰੇ ਉਹ 'ਚ। ਤੇਜਵੀਰ, ਤੇਜਵੀਰ ਨਾਮ ਬੋਲਦਾ, ਹਾਂਜੀ ਵੀਰੇ ਬੋਲਤਾ ਤੇਜਵੀਰ ਸੱਤਰ ਉਣਾਹਠ। ਜਸਵੀਰ ਸਿੰਘ, ਕਬੂਤਰ ਚੰਗਾ ਤਾਂ, ਹਾਂ ਹਾਂ ਵੀਰੇ ਕਬੂਤਰ ਚੰਗਾ ਜੀ। ਜਸ਼ਨ ਵੀਰੇ ਤੇਰਾ, ਮੇਰਾ ਨਾਮ ਹੈ ਵੀਰੇ ਬਰਿੰਦਰ, ਊਂ ਛੋਟਾ ਨਾਮ ਹੈ ਬਿੰਦਾ, ਪਿੰਡ ਹੈ ਮੇਰਾ ਲਖਨਪੁਰ। ਪ੍ਰੀਤ ਬਲੌਗ ਪੀ ਵੀ ਉਨੱਤੀ, ਬਾਈ ਕਬੂਤਰ ਗਿਫਟ ਕਰ ਦਿਓ। ਜ਼ਰੂਰ ਵੀਰੇ ਜ਼ਰੂਰ ਜੀ। ਸਾਹਿਬ ਸੰਧੂ, ਕਬੂਤਰ ਹਾਂ ਲੈ ਜੇ ਕੋਈ ਨਹੀਂ ਵੀਰੇ। ਗੁਰਸ਼ਰਨਦੀਪ ਕਲੇਰ, ਬਾਈ ਯਾਰ ਕਬੂਤਰ ਦੇ ਜੋੜੇ ਵੀ ਲੱਗੇ ਹੋਏ ਆ, ਇਹ ਆਂਡੇ ਨਹੀਂ ਦੇ ਰਹੇ। ਵੀਰੇ ਮੈਡੀਸਨ ਮੈਂ ਪਾ ਦੂੰਗਾ, ਦੱਸ ਦੂੰਗਾ ਤੁਹਾਨੂੰ। ਹਾਂ ਦਸ ਕੁ ਦਿਨ ਕਰਦੇ ਵੀਰੇ ਅਲੱਗ, ਪੱਕੀ ਗੱਲ ਹੈ, ਦਸ ਕੁ ਦਿਨ ਅਲੱਗ ਕਰ ਦਿਓ। ਫਿਰ ਕਈ ਵਾਰ ਨਾ ਕਬੂਤਰ ਠੰਡੇ ਜਿਹੇ ਰਹਿੰਦੇ ਆ ਤਾਂ ਨਹੀਂ ਕਰਦੇ। ਯੁਵਰਾਜ ਸਿੰਘ ਇੰਸਟਾ I D, ਵੀਰੇ ਇੰਸਟਾ I D ਹੈਗੀ ਹੈ ਮੇਰੀ ਬਿੰਦਾ ਲਖਨਪੁਰੀਆ, ਵੈਰੀਫਾਈ ਹੋਈ ਹੋਈ ਹੈ, ਨੀਲੀ ਟਿੱਕ ਲੱਗੀ ਹੋਈ ਹੈ। ਖੁਸ਼ੀ ਕਬੂਤਰ, ਮੋਨੀ ਤੂਰ, ਜਸ਼ਨ, ਗੁਰਿੰਦਰ ਸਿੰਘ, ਜੱਸ ਪੰਧੇਰ, ਮਨਜੋਤ ਥੇੜੀ, ਕਪਤਾਨ ਦੁਬਈ ਵੀਰਾ, ਲਵਪ੍ਰੀਤ, ਰਾਜਵਿੰਦਰ ਸਿੰਘ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਕਮੈਂਟ ਵੀਰੇ ਮੈਂ ਸਾਰਿਆਂ ਦੇ ਦੇਖਦਾ, ਕਈ ਵਾਰ ਬੋਲਣ ਨੂੰ ਰਹਿ ਜਾਂਦੇ ਆ, ਗੁੱਸਾ ਨਾ ਕਰਿਓ ਠੀਕ ਆ। ਤੇ ਆ ਜਾ ਭਾਊ ਫਿਰ। ਹਾਂ ਇੱਥੇ ਮਿੰਟ ਤਾਂ ਲਈਏ,
ਆਵੇ ਵਿੱਚ ਆਵੇ ਵਿੱਚ ਲਾ ਜਾਲ।
ਖੜ ਜਾ ਮੈਂ ਕੁੰਡਾ ਲਾਉਣਾ।
ਤੈਨੂੰ ਮੈਂ ਤਾਂ ਹੀ ਕਿਹਾ ਤਾਂ ਆਰੀ ਵਾਲਾ ਬਲੇਡ ਲੈ ਲਾ। ਆ ਗਿਆ, ਆ ਗਈ ਸੈਟਿੰਗ।
ਆ ਜਾਣੀ ਹੈ।
ਆਜੂ।
ਵੱਢਣਾ ਪਊ ਥੋੜਾ ਜਿਹਾ।
ਕਿੰਨਾ ਕੁ ਵੱਢਣਾ ਪਊ?
ਖਾਸਾ।
ਨਾ ਨਾ, ਖੱਟੇ ਕਰ ਲੈਣ ਸੈਣੀ ਨਾਲ ਚਾਹੇ ਰੈਂਚ ਉਰੇ।
ਖੱਡੇ ਕੱਢ ਦੇਗਾ?
ਹਾਂ, ਅੰਨਾ ਵਿੱਚ ਚੱਲ ਜਾਣਾ ਨੇ ਅੰਨਾ ਅੰਨਾ ਅੰਨਾ।
ਹਾਂ, ਨਾਲੇ ਪੱਕਾ ਕੰਮ ਹੋ ਜੂਗਾ ਨਾ।
ਪੱਕਾ ਕੰਮ ਹੋਣਾ ਤੇ ਸਹੀ ਹੋਏ ਮਾਲ ਚੱਲ ਜਾਣਾ ਸੁਭਾਅ। ਇਹਨਾਂ ਥੋੜੀ ਕਰਦਾ ਸਾਈਡ ਤੇ ਇਧਰ।
ਅ ਮੈਂ ਕਹਿੰਦਾ ਵੱਡੇ ਲਈਏ ਥੋੜਾ ਜਿਹਾ ਨਾ, ਸਰੀਆਂ ਦੇ ਉੱਪਰ ਆ ਜਾਣਗੇ, ਛੈਣੀ ਨਾਲ ਫਿਰ ਕੱਢਣ ਦੀ ਲੋੜ ਹੀ ਨਹੀਂ।
ਮਦਦ ਨਾ ਯਾਰ।
ਵੱਢ ਲੈਂਦੇ ਹਨਾ। ਲਓ ਵੀ ਉਹ ਚੱਕਣ ਲੱਗਿਆ ਸਾਹਮਣੇ ਵਾਲਾ ਜਗਾੜ ਜਿਹਾ, ਤੇ ਇਹਨੇ ਚੱਕ ਦਈਏ ਫਿਰ, ਬਲੌਗ ਲੰਬਾ ਹੋਈ ਜਾਂਦਾ। ਲਓ ਵੀ ਆ ਵੀ ਚੱਕ ਦਿੰਨੇ ਆ ਫਿਰ, ਹੁਣ ਆਹ ਬਲੌਗ ਪਾ ਦਾਂਗੇ, ਦੂਜਾ ਸ਼ੂਟ ਕਰਨ ਲੱਗ ਜਾਂਗੇ, ਠੀਕ ਨੀ? ਓਕੇ ਆ ਸਿਸਟਮ ਕਰਤਾ ਖੁੱਡਾ ਖਾਲੀ। ਤੇ ਚਲੋ ਵੀ ਮਿਲਦੇ ਆ ਅਗਲੇ ਬਲੌਗ 'ਚ। ਚਾਰ ਮੋਹਰਾਂ ਵਾਲਾ ਵੀ ਵਾਪਸ ਆ ਗਿਆ ਆਪਣਾ, ਆਹ ਬੈਠਾ, ਆਹ ਬੈਠਾ ਚਾਰ ਮੋਹਰਾਂ ਵਾਲਾ। ਚਲੋ ਵੀ ਮਿਲਦੇ ਆ ਅਗਲੇ ਬਲੌਗ 'ਚ, ਚੈਨਲ ਨੂੰ ਕਰ ਲੈ ਸਬਸਕ੍ਰਾਈਬ, ਮਿਲਾਂਗੇ ਅਗਲੇ ਬਲੌਗ 'ਚ।